ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦੇਸ਼ ਦੁਨੀਆ ਦੇ ਨਾਲ। ਅੱਜ ਪਹੁੰਚੇ ਹਾਂ ਅਸੀਂ ਰਿਹਾਇਸ਼ੀ ਸ਼ਹਿਰ ਪਟਿਆਲਾ, ਜਿੱਥੇ ਪਾਵਰਕਾਮ ਦੇ ਦਫ਼ਤਰ ਦੇ ਸਾਹਮਣੇ meter reader meter reader outsource ਮੁਲਾਜ਼ਮ ਨੇ ਜਿਹੜੇ ਲਗਭਗ ਤੇਤੀ ਦਿਨ ਹੋ ਗਏ ਜਿਹੜਾ ਇੱਥੇ ਧਰਨਾ ਕੜਾਕੇ ਦੀ ਠੰਡ ਦੇ ਵਿੱਚ ਚੱਲ ਰਿਹਾ, ਜਿੱਥੇ ਮਾਨ ਸਾਹਿਬ ਵੱਡੇ ਵੱਡੇ ਦਾਅਵੇ ਗੱਲਾਂ ਕਰਦੇ ਸੀ ਵੀ ਕੋਈ ਆਊਟਸੋਰਸ ਜਾਂ ਕੋਈ ਕੱਚਾ ਮੁਲਾਜ਼ਮ ਜਾਂ ਅਸੀਂ ਨਹੀਂ ਕਿਸੇ ਤਰ੍ਹਾਂ ਦਾ, ਸਾਰਿਆਂ ਨੂੰ ਪੱਕਾ ਕਰਾਂਗੇ, ਤਾਂ ਹੁਣ ਤੱਕ ਵੀ ਇਹ ਕੜਾਕੇ ਦੀ ਠੰਡ ਆ ਜਿਹੜਾ ਤੇਤੀ ਦਿਨ ਤੋਂ ਬਾਅਦ ਵੀ ਅੱਜ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਹਾਂਜੀ, ਹੁਣ ਤੱਕ ਸਰਕਾਰ ਨੇ ਹੁਣ ਤੱਕ ਤੇਤੀ ਦਿਨ ਹੋ ਗਏ ਤੁਹਾਨੂੰ ਉਰੇ ਬੈਠਿਆਂ ਨੂੰ, ਕੋਈ ਸਾਰ ਲੈਣ ਆਇਆ ਤੁਹਾਡੀ ਜਾਂ ਸਰਕਾਰ ਜਿਵੇਂ ਵੱਡੇ ਵੱਡੇ ਦਾਅਵੇ ਕਰਦੀ ਸੀ?
ਪਹਿਲਾਂ ਤਾਂ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤੁਹਾਡੇ ਚੈਨਲ ਦਾ। ਸਰ, ਤਕਰੀਬਨ ਸਾਨੂੰ ਇੱਥੇ ਤੇਤੀ ਦਿਨਾਂ ਜੋ ਇੱਥੇ ਬੈਠਿਆਂ ਨੂੰ ਹੋ ਗਏ ਤੇ ਉਸ ਤੋਂ ਪਹਿਲਾਂ ਜੋ ਸਾਡੀ ਹੜਤਾਲ ਜਾਰੀ ਆ ਉਹਨੂੰ ਤਕਰੀਬਨ ਹੋ ਗਏ ਅੱਜ ਪੂਰੇ ਛਪੰਜਾ ਦਿਨਾਂ, ਸਤਵੰਜਾ ਦਿਨ ਦੇ ਕਰੀਬ ਹੋ ਚੁੱਕੇ ਨੇ। ਕਿਉਂਕਿ ਸਰ ਦੇਖੋ, ਸਾਡੀਆਂ ਮੀਟਿੰਗਾਂ ਹੋਈਆਂ ਦੋ ਚਾਰ, ਪਰ ਮੀਟਿੰਗਾਂ ਦੇ ਵਿੱਚ ਸਾਡੀ ਸੀਐਮਡੀ ਸਾਹਿਬ ਨਾਲ ਪਿੱਛੇ ਹੋ ਗਏ ਪੱਚੀ ਦਿਨ ਦੇ ਕਰੀਬ ਸੀਐਮਡੀ ਸਾਹਿਬ ਨਾਲ ਇੱਕ ਮੀਟਿੰਗ ਹੋਈ ਸੀਗੀ। ਉਹਨਾਂ ਨੇ ਚਲੋ ਭਰੋਸਾ ਦਿੱਤਾ ਸੀ ਸਾਨੂੰ ਅਸੀਂ ਵੀ ਤੁਹਾਡਾ ਜਲਦੀ ਤੋਂ ਜਲਦੀ ਮਸਲਾ ਹੱਲ ਕਰਾਂਗੇ। ਪਰ ਜਿਸ ਹਿਸਾਬ ਦੇ ਨਾਲ ਅੱਜ ਵੀਹ ਪੱਚੀ ਦਿਨ ਹੋ ਗਏ, ਉਸ ਹਿਸਾਬ ਦੇ ਨਾਲ ਵੀ ਕਿਉਂਕਿ ਜਿਹੜੇ ਇੱਥੋਂ ਦੇ ਅਧਿਕਾਰੀ ਲਾ ਲਓ ਜਿਨ੍ਹਾਂ ਨੇ ਕੋਈ ਕਰਪਟ ਕੰਮ ਕਰੇ ਹੋਏ ਨੇ ਜਾਂ ਕੰਪਨੀਆਂ ਤੋਂ ਪੈਸਾ ਖਾਧਾ ਹੋਇਆ ਹੈਗਾ ਜਾਂ ਫਿਰ ਕਿਸੇ ਦੀ ਦਬਸ ਹੇਠ ਜਾਂ ਕੋਆਪਰੇਟ ਜਿਹੜੇ ਕੋਆਪਰੇਟ ਘਰਾਣੇ ਨੇਗੇ ਉਹਨਾਂ ਤੋਂ ਉਹਨਾਂ ਦੀ ਲੱਤ ਥੱਲੇ ਲਾ ਲਓ ਜਾਂ ਉਹਨਾਂ ਦੀ ਮੰਨ ਲਓ ਵੀ ਕਹਿਣੇ 'ਚ ਜੋ ਆਪਣਾ ਕੰਮ ਕਰ ਰਹੇ ਨੇ ਉਹਦੀ ਬਦੌਲਤ, ਪਰ ਇਸ ਤਕਰੀਬਨ ਤੀਹ ਪੈਂਤੀ ਦਿਨ ਦੇ ਬਾਵਜੂਦ, ਬੀਤ ਜਾਣ ਦੇ ਬਾਵਜੂਦ ਹੁਣ ਤੱਕ ਕੋਈ ਵੀ ਨਾ ਸਾਨੂੰ ਸਰਕਾਰ ਕੰਨੀਓ ਨਾ ਸਾਨੂੰ ਮੈਨੇਜਮੈਂਟ ਕੰਨੀਓ ਕਿਸੇ ਨੇ ਵੀ ਸਾਡਾ ਕੋਈ ਦੁੱਖ ਦਰਦ ਨਹੀਂ ਸੁਣਿਆ।
ਜਦੋਂ ਸਰਕਾਰ ਜਦੋਂ ਆਮ ਆਦਮੀ ਦੀ ਸਰਕਾਰ ਨਹੀਂ ਸੀ, ਉਦੋਂ ਕਿਤੇ ਵੀ ਧਰਨਾ ਲੱਗਦਾ ਸੀ ਤਾਂ ਭਗਵੰਤ ਸਾਹਿਬ ਧੜੰਮ ਨਾਲ ਦੀ ਨਾਲ ਬਹਿ ਜਾਂਦੇ ਤੇ ਧਰਨੇ 'ਚ ਜਾ ਕੇ, ਜਿਹੜੇ ਹੋਰ ਵੀ ਉਹਨਾਂ ਦੇ ਲੀਡਰ ਤੇ ਉਹ ਜਾ ਕੇ ਧਰਨਿਆਂ ਦੇ ਵਿੱਚ ਬਹਿੰਦੇ ਹੁੰਦੇ ਤੇ, ਪਰ ਜਦ ਸਰਕਾਰ ਦੇ ਵਿੱਚ ਆ ਗਏ ਪਰ ਹੁਣ ਤੱਕ ਸਾਰ ਨਹੀਂ ਲੈ ਰਹੇ ਵੀ ਹੁਣ ਸਰਕਾਰ ਦੀ ਨੀਤੀ ਬਦਲ ਗਈ।
ਹਾਂਜੀ ਸਰ, ਤੁਹਾਡਾ ਬਹੁਤ ਵਧੀਆ ਸਵਾਲ ਹੈਗਾ। ਕਿਉਂਕਿ ਦੇਖੋ ਜਦੋਂ ਪਹਿਲਾਂ ਸਰਕਾਰਾਂ ਸੀਗਾ ਉਹਨਾਂ ਸਰਕਾਰਾਂ ਦੇ ਵਿੱਚ ਅੰਨ੍ਹੇਵਾਹ ਲੁੱਟ ਸਰਕਾਰ ਲਾ ਲਓ ਚਾਹੇ ਕਾਂਗਰਸ ਸਰਕਾਰ ਲਾ ਲਓ, ਪਰ ਲੋਕਾਂ ਨੇ ਇੱਕ ਵਿਸ਼ਵਾਸ ਸੀਗਾ ਵੀ ਜਿਹੜੀ ਆਉਣ ਵਾਲੀ ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ, ਜਿਹਨੂੰ ਇਹਨਾਂ ਨੇ ਇੱਕ ਆਮ ਆਦਮੀ ਸਰਕਾਰ ਦਾ ਨਾਮ ਦਿੱਤਾ ਸੀਗਾ ਵੀ ਆਮ ਆਦਮੀ ਪਾਰਟੀ ਸਰਕਾਰ ਆ। ਚਲੋ ਲੋਕਾਂ ਨੂੰ ਵੀ ਇਹ ਸੀਗਾ ਵੀ ਬਦਲਾਅ ਆਵੇ, ਪਰ ਬਦਲਾਅ ਜੇ ਆਪਾਂ ਕਹੀਏ ਵੀ ਬਦਲਾਅ ਨਹੀਂ ਆਇਆ, ਪਰ ਬਦਲਾ ਲੈ ਲਿਆ ਇਹਨਾਂ ਨੇ। ਕਿਉਂਕਿ ਸਾਡੇ ਨਾਲ ਪਿਛਲੇ ਤਕਰੀਬਨ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ, ਮਾਣਯੋਗ ਸਪੀਕਰ ਸਾਹਿਬ ਨੇ ਇੱਕ ਵਾਅਦਾ ਕਰਿਆਗਾ ਵੀ ਅਸੀਂ ਆਉਂਦਿਆਂ ਸਾਰ ਹੀ ਤੁਹਾਨੂੰ ਪੱਕੇ ਮੁਲਾਜ਼ਮ ਲੈ ਕੇ ਆਵਾਂਗੇ, ਪਰ ਪੱਕੇ ਮੁਲਾਜ਼ਮ ਸਾਡੋ ਸਾਨੂੰ ਇਹਨਾਂ ਨੇ ਕੱਚੇ ਰਹਿਣ ਜੋਗਰੇ ਵੀ ਨਹੀਂ ਛੱਡਿਆ। ਕਿਉਂਕਿ ਜੀ ਅਸੀਂ ਸਰਕਾਰ ਮੂਹਰੇ ਇਹੀ ਸਾਡੀ ਮੰਗ ਆ ਗਈ ਵੀ ਜਿਹੜੀ ਸਾਡੀ ਕੰਪਨੀਆਂ ਦੇ ਰਾਹੀਂ ਲੁੱਟ ਹੋ ਰਹੀ ਆ, ਕਿਉਂਕਿ ਜਿਹੜਾ ਜੈਨੂਅਨ ਜੋ ਡੀਸੀ ਰੇਟ ਆ ਡਿਪਾਰਟਮੈਂਟ ਸਾਨੂੰ ਦੇ ਰਿਹਾ ਹੈਗਾ, ਤੁਸੀਂ ਸਾਨੂੰ ਪ੍ਰੋਪਰ ਸਾਡਾ ਡੀਸੀ ਰੇਟ ਤਾਂ ਦਿਓ। ਚਲੋ ਤੁਸੀਂ ਪੱਕਿਆਂ ਨੂੰ ਛੱਡੋ, ਅਸੀਂ ਪੱਕਿਆਂ ਦੀ ਮੰਗ ਨਹੀਂ ਕਰ ਰਹੇ, ਅਸੀਂ ਇਹ ਚੀਜ਼ ਕਰ ਰਹੇ ਹਾਂ ਵੀ ਡਿਪਾਰਟਮੈਂਟ ਇੱਕ ਸਰਕੂਲਰ ਜਾਰੀ ਕਰੇ ਜੋ ਸਾਨੂੰ ਹੱਕ ਸੱਚ ਦੀ ਰੋਟੀ ਮਿਲੇ ਤੇ ਜੋ ਅਸੀਂ ਆਪਣੇ ਬੱਚਿਆਂ ਦਾ ਗੁਜ਼ਾਰਾ ਗਾ ਉਹ ਵਧੀਆ ਤਰੀਕੇ ਨਾਲ ਕਰ ਸਕੀਏ। ਜਿਵੇਂ ਤੁਹਾਡਾ ਸਵਾਲ ਸੀਗਾ ਵੀ ਸਰਕਾਰਾਂ ਨੇ ਸਰਕਾਰ ਜਿਸ ਹਿਸਾਬ ਨਾਲ ਪਹਿਲਾਂ ਸਰਕਾਰਾਂ ਦੀ ਲੁੱਟ ਹੋ ਰਹੀ ਸੀ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਲੁੱਟ ਹੋ ਰਹੀ ਆ। ਜਿਹੜੇ ਹਿਸਾਬ ਦੇ ਨਾਲ ਸਾਡੇ ਸੀਐਮ ਸਾਹਿਬ ਕਹਿੰਦੇ ਸੀਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਿਦੇਸ਼ਾਂ ਤੋਂ ਬੁਲਾ ਕੇ ਇੱਥੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਪਰ ਸਾਡੀ ਬੇਨਤੀ ਆ ਸੀਐਮ ਸਾਹਿਬ ਵੀ ਲੋਕਾਂ ਜਿਹੜੇ ਵਿਦੇਸ਼ ਬੈਠੇ ਨੇ ਲੋਕ ਉਹ ਵਧੀਆ ਸੈਟਲ ਨੇ। ਤਕਰੀਬਨ ਮੈਨੂੰ ਮੈਂ ਦੋ ਹਜ਼ਾਰ ਬਾਰਾਂ ਤੋਂ ਇੱਥੇ ਕੰਮ ਕਰ ਰਿਹਾ, ਮੈਂ ਆਪਦੇ ਬੱਚਿਆਂ ਦਾ ਮੇਰਾ ਗੁਜ਼ਾਰਾ ਵੀ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ।
ਜਿਵੇਂ ਤੁਸੀਂ ਆਪਦੇ ਮੂੰਹੋਂ ਦੱਸਿਆ ਵੀ ਤੁਹਾਨੂੰ ਡੀਸੀ ਰੇਟ ਵੀ ਨਹੀਂ ਮਿਲ ਰਿਹਾ, ਕਿਉਂਕਿ ਜਿੱਦਾਂ ਦੀ ਇੱਕ ਪ੍ਰਪੋਜ਼ਲ ਪੰਜਾਬ ਦੇ ਵਿੱਚ ਬਣੀ ਹੁੰਦੀ ਹੈ, ਚਾਹੇ ਸੈਂਟਰ ਦੇ ਅਕੋਰਡਿੰਗ ਹੋਵੇ, ਪੰਜਾਬ ਦੇ ਅਕੋਰਡਿੰਗ, ਜਿਵੇਂ ਸੈਮੀ ਸਕਿਲਡ ਆ, ਸਕਿਲਡ ਆ, ਜਿੰਨਾ ਦੀ ਉਹਨਾਂ ਦੀ ਟ੍ਰੇਨਿੰਗ ਆ ਉਹਦੇ ਮੁਤਾਬਕ ਉਹਨਾਂ ਨੂੰ ਡੀਸੀ ਰੇਟ ਮਿਲਣਾ ਚਾਹੀਦਾ। ਕਿਉਂਕਿ ਲੇਬਰ ਇੰਸਪੈਕਟਰ ਆ ਜਿਹੜੇ ਵੱਡੇ ਵੱਡੇ ਲੇਬਰ ਕਮਿਸ਼ਨਰ ਬਣਾਏ ਨੇ, ਉਹਨਾਂ ਨੂੰ ਮੋਟੀਆਂ ਤਨਖਾਹਾਂ ਇਸੇ ਚੀਜ਼ ਤੇ ਮਿਲ ਰਹੀਆਂ ਨੇ ਵੀ ਤਾਂ ਕਿ ਜਿਹੜੇ ਕਿਸੇ ਮਜ਼ਦੂਰ ਤਬਕੇ ਨਾਲ ਜਾਂ ਕਿਸੇ ਕਰਮਚਾਰੀ ਨਾਲ ਕਿਸੇ ਤਰੀਕੇ ਦਾ ਧੱਕਾ ਨਾ ਹੋਵੇ। ਪਰ ਤੁਸੀਂ ਫੇਰ ਵੀ ਆਪਦੇ ਮੂੰਹੋਂ ਇਹ ਗੱਲ ਦੱਸ ਰਹੇ ਹੋ ਵੀ ਸਾਨੂੰ ਡੀਸੀ ਰੇਟ ਨਹੀਂ ਮਿਲ ਰਿਹਾ ਹੈਗਾ, ਕਿਉਂਕਿ ਬੜੀ ਲਾਹਨਤ ਵਾਲੀ ਗੱਲ ਹੈ। ਡੀਸੀ ਰੇਟ ਵੀ ਬੜਾ ਇੱਕ ਮਾਮੂਲੀ ਜਿਹਾ ਦਸ ਹਜ਼ਾਰ ਦੇ ਸਮਥਿੰਗ ਕੋਈ ਡੀਸੀ ਰੇਟ ਹੈਗਾ, ਕੋਈ ਤੋਂ ਜ਼ਿਆਦਾ ਡੀਸੀ ਰੇਟ ਨਹੀਂ ਹੈਗਾ, ਕਿਉਂਕਿ ਉਹਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਪਰਿਵਾਰ ਦਾ ਮੁਸ਼ਕਿਲ ਆ, ਬੱਚਿਆਂ ਨੂੰ ਪੜ੍ਹਾਉਣਾ ਬੜਾ ਮੁਸ਼ਕਿਲ ਆ।
ਸਰ, ਜਿਵੇਂ ਤੁਹਾਡਾ ਸਵਾਲ ਹੈਗਾ ਵੀ ਜਿਹੜਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈਗਾ, ਜੇ ਮੈਂ ਆਪਾਂ ਡੀਸੀ ਰੇਟ ਦੀ ਗੱਲ ਕਰ ਦਿਆਂਗੇ, ਮੇਰੇ ਹਿਸਾਬ ਦੇ ਵਿੱਚ ਤਾਂ ਜੀ ਆਪਣੇ ਜੇ ਕਹੀਏ ਵੀ ਕੋਈ ਆਪਾਂ ਚਲੋ ਬਾਬਾ ਅੰਬੇਦਕਰ ਜੀ ਦੇ ਇੱਕ ਸੀਗਾ ਵੀ ਅਸੀਂ ਸੰਵਿਧਾਨ, ਉਹਨਾਂ ਨੇ ਜੋ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਉਹ ਹਦਾਇਤਾਂ ਦੇ ਅਨੁਸਾਰ ਸਭ ਨੂੰ ਹਰੇਕ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਗਾ। ਪਰ ਜੇ ਅਸੀਂ ਕਹੀਏ ਵੀ ਆਪਣੇ ਸਿਸਟਮ ਦੇ ਹਿਸਾਬ ਨਾਲ ਕੋਈ ਲੱਗਦਾ ਨਹੀਂ ਵੀ ਇੱਥੇ ਕੋਈ ਆਪਣੇ ਕਾਨੂੰਨ ਨਾਂ ਦੀ ਕੋਈ ਚੀਜ਼ ਹੈਗੀ, ਕਿਉਂਕਿ ਜੀ ਦੇਖੋ ਡੀਸੀ ਰੇਟ ਦਾ ਹਰੇਕ ਜੈਨੂਅਨ ਹੱਕ ਬਣਦਾ ਗਾ, ਕਿਉਂਕਿ ਜੇ ਕੋਈ ਕਾਗਜ਼ੀ ਕਾਰਵਾਈ ਦੇ ਵਿੱਚ ਕੁਝ ਲਿਖਿਆ ਹੋਇਆਗਾ, ਪਰ ਮੇਰੇ ਹਿਸਾਬ ਦੇ ਵਿੱਚ ਜੋ ਇਹਨਾਂ ਨੇ ਕਾਗਜ਼ਾਂ ਦੇ ਵਿੱਚ ਲਿਖਿਆ ਉਹਨਾਂ ਦੀ ਇਹਨਾਂ ਦੀ ਕੋਈ ਵੈਲਿਊ ਨਹੀਂ ਹੈ। ਇਹ ਕੰਪਨੀਆਂ ਦੇ ਥੱਲੇ ਦਬ ਕੇ ਜੋ ਕੰਪਨੀਆਂ ਨੇ ਵਰਕ ਆਰਡਰ ਦੇ ਵਿੱਚ ਲਿਖਿਆ ਵੀ ਪਰ ਮੀਟਰ, ਪਰ ਸਾਨੂੰ ਇਹ ਕਹਿ ਦੇਣ ਵੀ ਹਾਂ ਅਸੀਂ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਦੇਵਾਂਗੇ, ਪਰ ਵਰਕ ਵਰਕ ਆਰਡਰ ਦੇ ਵਿੱਚ ਤਾਂ ਕੋਈ ਪਰ ਮੀਟਰ ਨਾਂ ਦੀ ਚੀਜ਼ ਨਹੀਂ ਹੈ, ਕਿਉਂਕਿ ਡਿਪਾਰਟਮੈਂਟ ਨੇ ਇਹ ਸਾਨੂੰ ਕਿਹਾ ਹੋਇਆ ਵੀ ਹਾਂ ਤੁਹਾਡੀ ਡੀਸੀ ਰੇਟ ਮੁਤਲਕ ਹੈ, ਤੁਹਾਡੀ ਜਿਹੜੀ ਸੈਲਰੀ ਆ ਉਹ ਸੋਲਾਂ ਹਜ਼ਾਰ ਹੈਗੀ ਤੇ ਤੁਹਾਨੂੰ ਕੱਟ ਕੇ ਚੌਦਾਂ ਹਜ਼ਾਰ ਰੁਪਏ ਆਉਣੀ ਹੈਗੀ। ਜੇ ਕੋਈ ਅਸੀਂ ਅੱਜ ਦੀ ਮੰਗ ਲਾਈਏ ਅੱਜ ਦੇ ਸਮੇਂ ਦੇ ਵਿੱਚ, ਤਾਂ ਤੁਸੀਂ ਲਾ ਲਓ ਵੀ ਜੇ ਪਰਿਵਾਰ ਨੂੰ ਪਾਲਣਾ ਤਾਂ ਘੱਟੋ ਘੱਟ ਹਰੇਕ ਬੰਦੇ ਦਾ ਖਰਚਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਨੋਰਮਲ ਹੈ, ਚੁੱਲ੍ਹੇ ਦਾ ਖਰਚਾ ਹੈਗਾ। ਪਰ ਜਿਹੜਾ ਡੀਸੀ ਰੇਟ ਹੈਗਾ, ਅਸੀਂ ਤਾਂ ਡੀਸੀ ਰੇਟ ਦੀ ਮੰਗ ਕਰ ਰਹੇ ਹਾਂ ਵੀ ਜਿਹੜਾ ਸਾਡਾ ਹੱਕ ਆ ਚੌਦਾਂ ਹਜ਼ਾਰ ਰੁਪਈਆ, ਤੇ ਪਿਛਲੇ ਜਿਹੜਾ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਦਾ ਜੋ ਘਟਾਲਾ ਹੋਇਆ ਇਹਨਾਂ ਦੇ ਵਿੱਚ, ਮੇਰੀ ਸੀਐਮ ਸਾਹਿਬ ਨੂੰ ਇੱਕ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਹੁਣ ਤੱਕ ਦਾ ਜੋ ਘਟਾਲਾ ਹੋਇਆਗਾ ਉਸ ਘਟਾਲੇ ਦੀ ਬਰੀਕੀ ਦੇ ਵਿੱਚ ਜਾਂਚ ਕੀਤੀ ਜਾਵੇ ਤੇ ਜਿਹੜੇ ਅਧਿਕਾਰੀਆਂ ਨੇ ਸਾਡਾ ਹੁਣ ਤੱਕ ਦਾ ਜੋ ਪੈਸਾ ਖਾਧਾਗਾ, ਸਾਡੀ ਬੇਨਤੀ ਆ ਸੀਐਮ ਸਾਹਿਬ ਨੂੰ ਵੀ ਉਹਨਾਂ ਤੇ ਤੰਜ ਕੱਸਿਆ ਜਾਵੇ, ਨਾ ਕਿ ਜਿਹੜੀ ਆ ਥੱਲੇ ਪਬਲਿਕ ਆ ਜੋ ਲੋਕਾਂ ਦੀ ਲੁੱਟ ਹੋ ਰਹੀ ਆ, ਇਸ ਲੁੱਟ ਨੂੰ ਬੰਦ ਕਰਕੇ ਕੰਪਨੀਆਂ ਤੋਂ ਸਾਡਾ ਖਹਿੜਾ ਛੁਡਵਾ ਕੇ ਸਾਨੂੰ ਮਹਿਕਮੇ ਦੇ ਅਧੀਨ ਬਿਲਿੰਗ ਕਰਾਈ ਜਾਵੇ ਤਾਂ ਜੋ ਅਸੀਂ ਮਹਿਕਮੇ ਦਾ ਰੈਵਨਿਊ ਅਪ ਕਰ ਸਕੀਏ।
ਹਾਂਜੀ, ਇਹ ਸੀ ਆਊਟਸੋਰਸ ਲੀਡਰ ਰੀਡਰ ਜਿਹੜੇ ਨੇਗੇ ਲੰਮੇ ਸਮੇਂ ਤੋਂ ਧਰਨੇ ਤੇ ਬੈਠੇ ਨੇ। ਗਰਾਊਂਡ ਲੈਵਲ ਤੋਂ ਅਸੀਂ ਰਿਹਾਇਸ਼ੀ ਸ਼ਹਿਰ ਪਟਿਆਲਾ ਤੇ ਇਹਨਾਂ ਦੇ ਮਨ ਦੇ ਬੁਲਬੁਲੇ ਤੇ ਜਿਹੜੀਆਂ ਹੂਕਾਂ ਦਰਜ ਕੀਤੀਆਂ ਨੇ ਕਿ ਪਰਿਵਾਰ ਦੇ ਹਾਲਾਤ ਕਿੱਦਾਂ, ਜਿਹੜਾ ਡੀਸੀ ਰੇਟ ਵੀ ਨਹੀਂ ਮਿਲਿਆ। ਸਰਕਾਰ ਨੂੰ ਇਹ ਚੀਜ਼ਾਂ ਤੇ ਜ਼ਰੂਰ ਦੇਖਣਾ ਚਾਹੀਦਾ। ਸਰਕਾਰ ਵੱਡੇ ਵੱਡੇ ਜਿਹੜੇ ਦਾਅਵੇ ਕਰਦੀ ਸੀ, ਕਿਉਂਕਿ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆਮ ਆਦਮੀ ਪਾਰਟੀ ਸੀ, ਜਿਹੜੀ ਹਰ ਇੱਕ ਮਜ਼ਦੂਰ ਗਰੀਬੇ ਦਾ ਗੱਲ ਕਰਦੀ ਸੀ, ਪਰ ਹੁਣ ਅਸੀਂ ਦੇਖਿਆ ਇੱਥੇ ਤੱਕ ਵੀ ਜਿਹੜੇ ਹਾਲਾਤ ਨੇ ਮਜ਼ਦੂਰਾਂ ਦੇ ਬੜੇ ਤਰਸਪੂਰ ਤੇ ਗੰਭੀਰ ਨੇ।